ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gill raunta ਬਾਈ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਯਾਰ ਕਹਾਉਣਾ ਸੌਖਾ ਪਰ jasveerpal singh ਬਣਨਾ ਬਹੁਤ ਔਖਾ। ਬਾਈ ਜਸਵੀਰ ਨੇ ਜੱਸ ਰੈਕਡ ਤੋਂ ਬਾਈ ਰਾਜਵੀਰ ਜਵੰਦੇ ਨੂੰ ਲਾਂਚ ਕੀਤਾ। ਅਸੀਂ ਇਕੱਠਿਆਂ 20 ਪਲੱਸ ਗਾਣੇ ਬਣਾਏ। ਰਾਜਵੀਰ ਤੇ ਜਸਵੀਰ ਬਾਈ ਦਾ ਕੰਮਕਾਰ ਦਾ ਕਰਾਰ 2021 ਵਿੱਚ ਖਤਮ ਹੋ ਗਿਆ। ਇਹ ਬਹੁਤ ਘੱਟ ਹੁੰਦਾ ਵੀ ਕਲਾਕਾਰ ਤੇ ਕੰਪਨੀ ਵਾਲੇ ਸਾਈਨ ਮੁੱਕ ਜਾਣ ਤੋਂ ਬਾਅਦ ਵੀ ਵਧੀਆ ਵਰਤਦੇ ਰਹਿਣ, ਪਰ ਬਾਈ ਹੋਣਾਂ ਦੀ ਸਾਂਝ ਵਧੀਆ ਰਹੀ। ਪਰ ਅਸਲ ਪੇਪਰ ਪਿਆ ਜਦੋਂ ਬਾਈ ਰਾਜਵੀਰ ਦਾ ਐਕਸੀਡੈਂਟ ਹੋਇਆ, ਤਾਂ ਉਸ ਟਾਈਮ ਤੋਂ ਲੈ ਕੇ ਬਾਈ ਜਸਵੀਰ ਤੇ ਨਾਲ ਬਾਈ ਦਾ ਪਰਿਵਾਰ ਹਰ ਟਾਈਮ ਉੱਥੇ ਰਹੇ। ਡਾਕਟਰਾਂ ਨਾਲ ਗੱਲਬਾਤ ਤੋਂ ਲੈ ਕੇ ਹਰ ਤਰ੍ਹਾਂ ਦੇ ਮਸਲੇ ਨੂੰ ਜਸਵੀਰ ਬਾਈ ਨੇ ਸਾਂਭਿਆ। ਚਲੋ ਆਪਾਂ ਸਾਰੇ ਵੀ ਅਰਦਾਸਾਂ ਕਰਦੇ ਰਹੇ, ਪਰ ਭਾਣਾ ਵਰਤ ਗਿਆ, ਬਾਈ ਜਵੰਦਾ ਪੂਰਾ ਹੋ ਗਿਆ। ਫਿਰ ਬਾਈ ਦੇ ਭੋਗ ਤੱਕ ਜੋ ਜ਼ਿੰਮੇਵਾਰੀ ਨਾਲ ਕਰਨਾ ਪਿਆ ਬਾਈ ਜਸਵੀਰਪਾਲ ਨੇ ਕੀਤਾ। ਤੇ ਹੁਣ ਅਗਲੀ ਗੱਲ, ਅੱਜ ਵੀ ਰਾਜਵੀਰ ਬਾਈ ਦੇ ਸਾਰੇ ਕੰਮ ਪਰਿਵਾਰਕ ਤੇ ਵਪਾਰਕ ਵੀ ਬਾਈ ਦੇਖ ਰਿਹਾ। ਰਾਜਵੀਰ ਬਾਈ ਦੇ ਸਾਰੇ ਵਿਆਹਾਂ ਦੇ ਪ੍ਰੋਗਰਾਮ ਸੰਭਾਲ ਰਿਹਾ। ਬਾਈ ਦਾ ਸਾਰਾ ਜ਼ੋਰ ਲੱਗਿਆ ਪਿਆ ਵੀ ਰਾਜਵੀਰ ਦਾ ਕੋਈ ਪ੍ਰੋਗਰਾਮ ਖਰਾਬ ਨਾ ਹੋ ਜਾਵੇ, ਤੇ ਇਹ ਸਾਰਾ ਕੁਝ ਕੀਤਾ ਅਤੇ ਕਰ ਰਿਹਾ ਮੀਡੀਆ ਤੇ ਸੋਸ਼ਲ ਮੀਡੀਆ ਤੋਂ ਕੋਹਾਂ ਦੂਰ ਹੋ ਕੇ। ਇਹਨਾਂ ਦਿਨਾਂ ਵਿੱਚ ਬਾਈ ਦੀ ਆਪਣੀ ਕੰਪਨੀ ਦਾ ਜੱਸ ਰੈਕਡ ਦਾ ਕਿੰਨਾ ਘਾਟਾ ਹੋਇਆ, ਉਹ ਗੱਲ ਮੈਂ ਇੱਥੇ ਨਹੀਂ ਕਰਨੀ ਚਾਹੁੰਦਾ। ਇਸ ਕਰਕੇ ਮੈਂ ਆਖਿਆ ਯਾਰ ਕਹਾਉਣਾ ਸੌਖਾ ਪਰ jasveerpal singh ਬਣਨਾ ਬਹੁਤ ਔਖਾ। ਕਮਾਲ ਦਾ ਬੰਦਾ ਬਾਈ ਜਸਵੀਰ, ਜੋ ਗੱਲ ਆਖਤੀ ਉਹ ਕਰ ਦਿੰਦਾ ਤੇ ਵਾਧੂ ਗੱਲ ਆਖਦਾ ਹੀ ਨਹੀਂ। ਅੱਜ ਬਾਈ jasveerpal singh ਜੀ ਦਾ ਜਨਮ ਦਿਨ ਆ। ਵਾਹਿਗੁਰੂ ਬਾਈ ਨੂੰ ਤੰਦਰੁਸਤੀਆਂ ਬਖਸ਼ੇ, ਬਾਈ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਸੋ ਇਹ ਹੁੰਦੀ ਹੈ ਯਾਰੀ ਮਿੱਤਰੋ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।